ਇਸ ਜੋ ਇਹ ਜੋ ਕਰਮਕਾਂਡ ਰਚਿਆ ਗਿਆ ਨਾ ਜੀ, ਇਹਦੀ ਜੜ ਜਿਹੜੀ ਆ ਉਹ ਸ਼ੰਭੂ ਉੱਥੇ ਦਿੱਲੀ ਧਰਨੇ ਤੇ ਆ ਜੀ, ਉੱਥੋਂ ਸਟਾਰਟ ਕਰਦੇ ਆ। ਚਲੋ ਅਸੀਂ ਵੀ ਗਏ, ਜਥੇਬੰਦੀਆਂ ਨੂੰ ਮਿਲੇ ਉੱਥੇ, ਜਿੱਦਾਂ ਸਾਰੇ ਜਾਣੇ ਜਾਂਦੇ ਆ, ਅਸੀਂ ਵੀ ਸਹਿਯੋਗ ਕਰਦੇ ਸੀਗੇ। ਇਸ ਬੰਦੇ ਨੇ ਆਪਦੀ ਅਲੱਗ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ, ਮਤਲਬ ਉੱਥੇ ਕੁਛ ਨਾ ਕੁਛ ਕਰਦਾ ਸੀਗਾ ਹਲਾ ਲਾਲਾ। ਉਦੋਂ ਤੱਕ ਅਸੀਂ ਨਹੀਂ ਗਏ ਸੀ ਉੱਥੇ, ਉਦੋਂ ਤੱਕ ਮਤਲਬ ਰੌਲਾ ਗੋਲਾ ਚੱਲਦਾ ਸੀਗਾ ਥੋੜਾ ਜਿਹਾ। ਫਿਰ ਸਾਨੂੰ ਜਥੇਬੰਦੀਆਂ ਨਾਲ ਗੱਲਬਾਤ ਹੋਈ, ਕਿਉਂਕਿ ਉੱਥੇ ਮੁੰਡੇ ਭਲਵਾਨ ਵੀ ਸੀ, ਨਾਮੀ ਭਲਵਾਨ ਸੀਗੇ ਪੂਰੇ ਟੌਪ ਦੇ। ਕਰਦਿਆਂ ਕਰਦਿਆਂ ਇੱਕ ਦਿਨ ਇਹਨੇ ਇਹੋ ਜਿਹਾ ਕਰਮ ਕਾਂਡ ਕੀਤਾ ਵੀ ਲਾ ਲਓ ਵੀ ਇਹਨੇ ਬੱਬੂ ਮਾਨ ਨੂੰ ਸੱਦਿਆ, ਸੱਦ ਕੇ ਤੇ ਉੱਥੇ ਸਟੇਜ ਦੇ ਉੱਤੇ ਜਥੇਬੰਦੀਆਂ ਨੇ ਇਹਨੂੰ ਬੈਨ ਕੀਤਾ ਸੀਗਾ ਵੀ ਭਾਈ ਵੀ ਤੂੰ ਬੰਦੇ ਜ਼ਿਆਦਾ ਲੈ ਕੇ ਚੜ੍ਹਦਾ ਤਾਂ ਅਸੀਂ ਚੜ੍ਹਨ ਨਹੀਂ ਦੇਣਾ, ਜਾਂ ਕਿੱਦਾਂ ਵੀ ਤੂੰ ਇਦਾਂ ਨਾ ਕਰ। ਇਹਨੂੰ ਕਿਹਾ ਸੀ ਵੀ ਤੈਨੂੰ ਹੱਲੇ ਸਟੇਜ ਤੇ ਨਹੀਂ ਚੜ੍ਹਨ ਦੇਣਾ, ਕਿਉਂਕਿ ਇੱਕ ਦੋ ਦਿਨ ਪਹਿਲਾਂ ਗਲਤ ਬੋਲ ਗਿਆ ਉੱਥੇ ਕੁਛ। ਇਹਨੇ ਬੱਬੂ ਮਾਨ ਨੂੰ ਲਿਆਂਦਾ, ਬੱਬੂ ਮਾਨ ਨੂੰ ਕੋਈ ਪਤਾ ਨਹੀਂ ਸੀ ਵੀ ਇਹਨੂੰ ਮਨਾ ਕੀਤਾ ਹੋਇਆ ਵਾ। ਚਲੋ ਬੱਬੂ ਮਾਨ ਆਇਆ ਤੇ ਉੱਥੇ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ, ਬੱਬੂ ਮਾਨ ਦਾ ਕੋਈ ਵਿਰੋਧ ਨਹੀਂ ਕੀਤਾ। ਇਹ ਬੱਬੂ ਮਾਨ ਨੂੰ ਲੈ ਕੇ ਹੋਰ ਥਾਂ ਸਟੇਜ ਕਿਸੇ ਦੀ ਟਰਾਲੀ ਤੇ ਚੜ੍ਹਿਆ, ਉੱਥੇ ਚੜ੍ਹ ਕੇ ਲੱਲਾ ਲੱਲਾ ਮਚਾਈ, ਐ ਹੋ ਗਿਆ ਜਿਉਂ ਹੋ ਗਿਆ। ਬਾਅਦ ਚੋਂ ਇਹਨੇ ਕੰਮ ਸ਼ੁਰੂ ਕਰਤਾ ਵੀ ਮੈਂ ਸਟੇਜ ਅਲੱਗ ਲਾਉਣੀ ਆ, ਉੱਥੇ ਭੰਡੀ ਉੱਥੇ ਵਿੱਚ ਕੰਮ ਸ਼ੁਰੂ ਕਰਤਾ, ਕਿਉਂਕਿ ਅਸੀਂ ਉੱਥੇ ਹੀ ਸੀਗੇ। ਬਾਅਦ ਚੋਂ ਹੀ ਜਥੇਬੰਦੀਆਂ ਵਾਲਿਆਂ ਨਾਲ ਵੀ ਗੱਲ ਕੀਤੀ ਵੀ ਤੁਸੀਂ ਇਹਨੂੰ ਵੀ ਕੀ ਚੱਕਰ ਹੋਇਆ ਵੀ ਤੁਸੀਂ ਬੋਲਣ ਕਿਉਂ ਨਹੀਂ ਦਿੰਦੇ, ਵੀ ਤੁਸੀਂ ਬੱਬੂ ਮਾਨ ਨੂੰ ਕਿਉਂ ਨਹੀਂ ਬੋਲਣ ਦਿੱਤਾ। ਸਾਡੇ ਵੀ ਮਨ 'ਚ ਗੁੱਸਾ ਸੀ। ਫਿਰ ਉਹਨਾਂ ਨੇ ਸਾਨੂੰ ਬਹਿ ਕੇ ਚੰਗੀ ਤਰ੍ਹਾਂ ਸਮਝਾਇਆ ਵੀ ਆਹ ਗੱਲ ਆ, ਆਹ ਚੱਕਰ ਆ, ਵੀ ਇਹ ਓਵਰ ਬੰਦੇ ਲੈ ਕੇ ਉੱਤੇ ਚੜ੍ਹਦਾ, ਇਹਨੂੰ ਇਸੇ ਗੱਲ ਤੋਂ ਕਹਿੰਦੇ ਵੀ ਤੂੰ ਇਕੱਲਾ ਚੱਲ ਜਾ। ਇਹਨੂੰ ਰੋਕਿਆ ਸੀਗਾ ਅਸੀਂ, ਬੈਨ ਕੀਤਾ ਸੀਗਾ ਵੀ ਇੱਥੋਂ ਉੱਪਰ ਚੜ੍ਹਨ ਨੂੰ ਰੋਕਿਆ ਸੀ। ਪਰ ਅਸੀਂ ਕਿਹਾ ਵੀ ਲੋਕਾਂ ਦੇ ਵਿੱਚ ਤਾਂ ਇਹ ਮੈਸੇਜ ਜਾਂਦਾ ਵਾ ਵੀ ਜਿਹੜੀ ਸੰਗਤ ਵੀ ਆਉਂਦੀ ਜਾਂ ਇੰਨੇ ਲੋਕ ਆਉਂਦੇ ਆ, ਉਹ ਤਾਂ ਦੋ ਫਾੜ ਹੋਈ ਜਾਂਦੇ ਆ, ਜਿਹੜੇ ਬੱਬੂ ਮਾਨ ਦੇ ਫੈਨ ਆ ਉਹ ਦੋ ਫਾੜ ਹੋ ਗਏ ਸਾਰੇ ਜਾਣੇ, ਵੀ ਜਥੇਬੰਦੀਆਂ ਕਿਸੇ ਨੂੰ ਬੋਲਣ ਨਹੀਂ ਦਿੰਦੀਆਂ, ਜਿਹਨੇ ਪੰਜਾਬ ਤੋਂ ਵੀ ਆਉਣਾ ਵਾ ਉਹ ਉਹ ਉਹਨੇ ਵੀ ਨਹੀਂ ਆਉਣਾ। ਇਹਦਾ ਮਤਲਬ ਕੀ ਸੀਗਾ? ਗਲਤ ਪ੍ਰਚਾਰ, ਵੀ ਧਰਨਾ ਖਰਾਬ ਹੋਵੇ। ਫਿਰ ਅਸੀਂ ਬੱਬੂ ਮਾਨ ਬਾਈ ਨਾਲ ਰਾਬਤਾ ਕਾਇਮ ਕੀਤਾ। ਚਲੋ ਸਾਡੀ ਗੱਲਬਾਤ ਹੋਈ, ਗੱਲਬਾਤ ਹੋ ਕੇ ਤੇ ਉਹਨੇ ਵੀ ਇਹ ਕਿਹਾ ਵੀ ਜਥੇਬੰਦੀਆਂ ਨੇ ਬੋਲਣ ਨਹੀਂ ਦੇਣਾ। ਅਸੀਂ ਕਿਹਾ ਨਹੀਂ ਬਾਈ ਜੀ ਤੁਸੀਂ ਆ ਜਾਓ, ਗੱਲਬਾਤ ਆਪਾਂ ਕਰਦੇ ਹਾਂ, ਵੀ ਹੋ ਗਈ ਆ ਕੋਈ ਗੱਲ ਨਹੀਂ ਨਾ। ਉਹਨਾਂ ਨੇ ਰੋਕਿਆ ਤੇ ਰੋਕਿਆ ਤੇ ਇਹਦੇ ਨਾਲ ਦਿਆਂ ਬੰਦਿਆਂ ਨੇ ਸਾਡੇ ਬੰਦਿਆਂ ਨੂੰ ਗਾਲਾਂ ਕੱਢੀਆਂ, ਭਲਵਾਨਾਂ ਨੂੰ, ਕਹਿੰਦੇ ਵੀ ਤੁਹਾਨੂੰ ਦੇਖਦੇ ਆ ਬਾਹਰ, ਤੁਸੀਂ ਬਹੁਤ ਜ਼ਿਆਦਾ ਬਣੇ ਫਿਰਦੇ ਆ। ਚਲੋ ਉੱਥੇ ਤੱਤੇ ਘਾਹ ਅਸੀਂ ਵੀ ਉਧਰੋਂ ਆ ਗਏ, ਗੱਲਬਾਤ ਹੋਈ ਤੇ ਇਹਨੂੰ ਵੀ ਇਹਨੇ ਵੀ ਵਿੱਚ ਇਹ ਵੀ ਸੀਗਾ, ਨਾਲ ਹੀ ਸੀਗਾ ਇਹ ਇਹ ਵੀ ਡੇਲੇ ਵਿੱਚ ਹੀ ਕੱਢਦਾ ਸੀ।
ਚਲੋ ਕਰਕੇ ਅਸੀਂ ਇਹਨਾਂ ਨੂੰ ਉੱਥੇ ਸਾਈਡ ਤੇ ਕਰਕੇ ਇਹਨੂੰ ਇੱਕੋ ਗੱਲ ਹੀ ਸਮਝਾਈ ਵੀ ਨਾ ਗਾਲ ਕੱਢਣੀ ਆ ਤੇ ਨਾ ਸੋਹਣਿਆ ਖਾਣੀ ਆ। ਇਹਨੇ ਬਾਅਦ ਚੋਂ ਸਾਨੂੰ ਫੋਨ ਵੀ ਲਾਏ, ਪੁੱਛ ਲਿਓ ਭਲਾ ਇਹਨੂੰ, ਪਤਾ ਨਹੀਂ ਹੁਣ ਮੁੱਕਰ ਹੀ ਨਾ ਜਾਵੇ। ਪਰ ਤੇਰੇ ਨਾਲ ਅਸੀਂ ਕੋਈ ਲੜਨਾ ਝਗੜਨਾ ਜਾਂ ਦੂਜਾ ਨਹੀਂ ਚਾਹੁੰਦੇ ਵੀ ਇਹ ਅੰਦੋਲਨ ਆ, ਇਹਦੇ ਵਿੱਚ ਖਰਾਬੀ ਕਰਾਂਗੇ ਚੰਗਾ ਨਹੀਂ ਲੱਗਦਾ ਮੇਰਾ ਵੀਰ। ਤੂੰ ਆਪਣਾ ਕੰਮ ਕਰ, ਅਸੀਂ ਆਪਦਾ ਕਰਦੇ ਹਾਂ। ਵੀ ਸਾਨੂੰ ਤੇਰੇ ਨਾਲ ਕੋਈ ਇਤਰਾਜ਼ ਨਹੀਂ, ਜਥੇਬੰਦੀਆਂ ਤੈਨੂੰ ਬੁਲਾਉਂਦੀਆਂ ਬੋਲ ਦੇਣ, ਤੂੰ ਬੋਲੀ ਚੱਲ। ਜੇ ਤੈਨੂੰ ਕਿਸੇ ਚੀਜ਼ ਤੋਂ ਰੋਕਦੇ ਆ ਤੂੰ ਉੱਥੇ ਮੇਰਾ ਵੀਰ ਰੁਕ ਵੀ ਜਾ ਥੋੜਾ ਜਿਹਾ। ਇਹਦੀ ਸੱਚ ਮੇਰੇ ਤੋਂ ਵੀਡੀਓ ਵੀ ਹੈਗੀ ਇੱਕ, ਆਹੋ ਇਹਦੀ ਵੀਡੀਓ ਵੀ ਇੱਕ ਮੇਰੇ ਕੋਲ ਆ, ਮੈਂ ਆਪਣੇ ਵਾਲੇ ਤੇ ਪਾਉਂਗਾ ਪੇਜ ਦੇ ਵਿੱਚ ਹੀ। ਇਹ ਉੱਥੇ ਵੀ ਗਏ, ਬੈਰੀਅਰ ਤੜਾਇਆ ਇਹਨੇ, ਤੜਾ ਕੇ ਤਾਂ ਆਪ ਪਿੱਛੇ ਨੂੰ ਪਿੰਡ ਨੂੰ ਹੋ ਤੁਰਿਆ। ਹੈਗੀ ਆ, ਮੈਂ ਵੀਡੀਓ ਪਾ ਦੂੰਗਾ, ਉਹ 'ਚ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਲੋਕ ਗਾਂਹ ਨੂੰ ਭਜਾਤੇ, ਆਪ ਸਾਈਡ ਨੂੰ ਹੋਇਆ, ਸਾਈਡ ਦੀ ਮਗਰ ਨੂੰ ਹੋ ਗਿਆ। ਪਰ ਇੱਥੇ ਵੀ ਇਹ ਬੰਦਾ ਟਲਿਆ ਨਹੀਂ। ਇਹ ਉਹ ਜੇ ਕਹਿੰਦੇ ਸੁਧਰ ਗਏ, ਸੁਧਰੇ ਸੁਧਰੇ ਕੋਈ ਨਹੀਂ ਇਹ ਸੁਧਰਿਆ, ਸਿਰਫ ਇੱਕ ਮਖੌਟਾ ਪਾਇਆ ਹੋਇਆ ਮੂੰਹ ਤੇ, ਹਰਕਤਾਂ ਇਹਦੀਆਂ ਉਹੀ ਆ ਸਾਰੀਆਂ, ਛੱਡਿਆ ਛੁੱਡਿਆ ਨੇ ਕੁਛ ਨਹੀਂਗਾ। ਇੱਕ ਦਿਨ ਸਾਨੂੰ ਫੋਨ ਆਇਆ ਵੀ ਇੱਥੇ ਬੰਦੇ ਆਏ ਸੀਗੇ ਲੱਖੇ ਦੇ, ਤੇ ਦੋ ਦਿਨ ਪਹਿਲਾਂ ਵੀ ਆਉਂਦੇ ਰਹੇ, ਪਹਿਲਾਂ ਵੀ ਆਉਂਦੇ ਰਹੇ ਤਾਂ ਆਣ ਕੇ ਸਾਡੇ ਬੰਦਿਆਂ ਦੇ ਉਹ ਜਿਹੜੇ ਮੁੰਡੇ ਉੱਥੇ ਬਣਾਉਣ ਵਾਲੇ ਸੀਗੇ ਉਹਨਾਂ ਦੇ ਉਹਨਾਂ ਨੇ ਇਹਨਾਂ ਦੇ ਬੰਦਿਆਂ ਨੇ ਸਿਰ ਪਾੜੇ। ਉਹ ਸੇਵਾ ਕਰਨ ਵਾਲੇ ਬੰਦੇ ਜਿਹੜੇ ਪ੍ਰਸ਼ਾਦਾ ਪਾਣੀ, ਦੋ ਦਿਨ ਪ੍ਰਸ਼ਾਦਾ ਪਾਣੀ ਵੀ ਛਕ ਕੇ ਗਏ ਉਹਨਾਂ ਕੋਲੋਂ। ਉੱਥੇ ਜਿਹੜੀ ਸੰਗਤ ਸੀ ਨਾ, ਜਿਹੜੀ ਉੱਥੇ ਲੰਗਰ ਤੇ ਆਉਂਦੀ ਪ੍ਰਸ਼ਾਦਾ ਪਾਣੀ ਛਕਣ, ਉਹਨਾਂ ਨੇ ਫਿਰ ਛਿੱਲਿਆ ਇਹਨੂੰ। ਉਹਨਾਂ ਨੇ ਵੀ ਇਹ ਗੱਲ ਕਹੀ ਵੀ ਇੱਥੇ ਇਹ ਤਾਂ ਬੰਦੇ ਸੇਵਾ ਕਰਦੇ ਆ, ਵੀ ਇਹ ਤਾਂ ਪ੍ਰਸ਼ਾਦਾ ਪਾਣੀ ਧਰਨੇ 'ਚ ਖਿਲਾਉਂਦੇ। ਇਹਨੂੰ ਪੁੱਛੇ ਵੀ ਉਹਨਾਂ ਨੂੰ ਜਿਹੜੇ ਬੰਦੇ ਸੇਵਾ ਕਰਨ ਡੇ ਆ, ਤੂੰ ਉਹਨਾਂ ਦੇ ਬੰਦਿਆਂ ਆਪਦਿਆਂ ਕੋਲ ਸਿਰ ਪੜਵਾਉਣ ਡਿਆ, ਕਿੱਡਾ ਕੁ ਅਕਲਮੰਦੀ ਦਾ ਕੰਮ ਆ ਯਾਰ। ਉਹ ਕਿਤੇ ਤਾਂ ਖੜ ਜਾ ਯਾਰ ਤੂੰ। ਵੀ ਜ਼ਿੰਦਗੀ 'ਚ ਮੈਂ ਪਹਿਲਾ ਗੈਂਗਸਟਰ ਦੇਖਿਆ ਜਿਹਨੂੰ ਸਾਰੀ ਉਮਰ ਗੋਲੀਆਂ ਹੀ ਵੱਜੀਆਂ, ਲਾਹਣਤਾਂ ਹੀ ਵੱਜੀਆਂ, ਤੇ ਗਾਂਹ ਵੀ ਇਹਨੂੰ ਲਾਹਣਤਾਂ ਹੀ ਪੈਣੀਆਂ, ਕਿਉਂਕਿ ਚੰਗਾ ਕੰਮ ਇਹਨੇ ਕਿਤੇ ਵੀ ਜਾ ਕੇ ਨਹੀਂ ਕੀਤਾ।